ਕਿ ਬਹੁਤ ਜਲਦੀ ਆਪਾਂ 31 ਅਰਸਤ ਨੂੰ ਸ਼ੰਭੂ ਤੇ ਖਨੋਰੀ ਦੋਨੋਂ ਮੋਰਚਿਆਂ ਦੇ ਉੱਤੇ ਵੱਡੀ ਗੈਦਰਿੰਗ ਕਰਨਾ ਵੱਡੇ ਇਕੱਠ ਕਰਨ ਦਾ ਪ੍ਰੋਗਰਾਮ ਉਲਿੱਖਿਆ ਹੋਇਆ ਪਹਿਲਾਂ ਦਿੱਤਾ ਹੋਇਆ ਕੋਸ਼ਿਸ਼ ਹੈ ਕਿ 1-1 ਲੱਖ ਤੋਂ ਉੱਪਰ ਕਿਸਾਨ ਇਹਨਾਂ ਦੋਨਾਂ ਹੀ ਕਿਸਾਨ ਮਹਾਪੰਚਾਇਤਾਂ ਦੇ ਵਿੱਚ ਹਾਜ਼ਰੀ ਭਰਨੀ ਚਾਹੀਦੀ ਹੈ ਇੱਥੇ ਪਹੁੰਚਣਾ ਚਾਹੀਦਾ ਹੈ ਉਹਦੇ ਨਾਲ ਨਾਲ ਮੈਂ ਇਕਲ ਤੁਹਾਡੇ ਧਿਆਨ ਚ ਲਿਆਉਣੀ ਚਾਹੁੰਨਾ ਦੋਸਤੋ ਕਿ ਦੇਖੋ ਮੋਰਚਾ ਚੜਦੀ ਕਲਾ ਚੱਲ ਰਿਹਾ ਹੈ ਸਰਕਾਰ ਨੂੰ ਤੁਹਾਡੀਆਂ ਮੰਗਾਂ ਦੇ ਉੱਤੇ اپੋਜੀਸ਼ਨ ਸਵਾਲ ਕਰ ਰਹੀ ਹੈ ਤੁਹਾਡੇ ਅੰਦੋਲਨ ਨੇ ਹਰ ਇੱਕ ਵਿਰੋਧੀ ਧਿਰ ਦੇ ਲੀਡਰ ਨੂੰ ਮਜਬੂਰ ਕਰਤਾ ਕਿ ਤੁਹਾਡੇ ਮੁੱਦਿਆਂ ਤੇ ਬੋਲੇ ਤੁਹਾਡੇ ਮੁੱਦਿਆਂ ਤੇ ਗੱਲ ਕਰੇ ਔਰ ਉਹ ਗੱਲ ਕਰ ਰਹੇ ਨੇ ਇੱਥੋਂ ਤੱਕ ਕਿ ਆਪੋਜੀਸ਼ਨ ਦੇ ਲੀਡਰ ਨੇ ਤਾਂ ਇੱਥੋਂ ਤੱਕ ਵੀ ਕਹਿਣਾ ਪੈ ਗਿਆ ਕਿ ਅਸੀਂ ਐਸੇ ਹੀ ਸਦਨ ਦੇ ਵਿੱਚੋਂ ਕਿਸਾਨਾਂ ਨੂੰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਵਾਂਗੇ ਇਹ ਬਹੁਤ ਵੱਡੀ ਗੱਲ ਆ ਪਾਰਲੀਮੈਂਟ ਦੇ ਵਿੱਚ ਰਿਕਾਰਡਡ ਆ ਗੱਲਾਂ ਰਿਕਾਰਡ ਤੇ ਚੜਗੀਆਂ ਗੱਲਾਂ ਜਿਹੜੀਆਂ ਗੱਲਾਂ ਉੱਥੇ ਕਹਾੜੀਆਂ ਇਸ ਅੰਦੋਲਨ ਨੇ ਸੋ ਮੇਰੇ ਦੋਸਤੋ ਇਸ ਅੰਦੋਲਨ ਨੂੰ ਹੋਰ ਤਾਕਤ ਦੇ ਨਾਲ ਜਿੱਤ ਤੱਕ ਲੈ ਜਾਣ ਦੇ ਲਈ ਆਪ ਸਭ ਨੂੰ ਮੇਰੇ ਹੱਥ ਜੋੜ ਕੇ ਬੇਨਤੀ ਹੈ ਕਿ ਮੋਰਚੇ ਦੇ ਵਿੱਚ ਗਿਣਤੀ ਵਧ ਰਹੀ ਹੈ ਰੋਜ਼ ਲੇਕਿਨ ਆਪ ਸਭ ਨੂੰ ਮੇਰੇ ਹੱਥ ਜੋੜ ਕੇ ਬੇਨਤੀ ਹੈ ਕਿ ਪੂਰੀ ਤਾਕਤ ਦੇ ਨਾਲ ਇਸ ਮੋਰਚੇ 'ਚ ਪਹੁੰਚੋ ਕਿਉਂ ਮੈਂ ਕਹਿ ਰਿਹਾ ਕਿ ਪਿਛਲੇ ਦਿਨਾਂ ਦੇ ਵਿੱਚ ਜੋ ਸਾਡੀ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਉਹਨਾਂ ਨੇ ਕਿਹਾ ਕਿ ਕਿਸਾਨਾਂ ਨੂੰ ਰੋੜਾਂ ਦੇ ਉੱਤੇ ਜਿਸ ਤਰੀਕੇ ਦੇ ਨਾਲ ਕਿਸਾਨ ਬੈਠੇ ਨੇ ਸਰਕਾਰ ਕੋਈ ਪਾਰਕਿੰਗ ਨਹੀਂ ਪਹਿਲਾ ਸੰਕੇਤ ਹੈ ਦੂਜਾ ਪੰਜਾਬ ਤੇ ਹਰਿਆਣੇ ਦੇ ਪੁਲਿਸ ਦੇ ਅਧਿਕਾਰੀਆਂ ਨੂੰ ਪੁਲਿਸ ਮੁਖੀਆਂ ਨੂੰ ਇਹ ਕਿਹਾ ਕਿ ਤੁਸੀਂ ਇਕੱਠੇ ਬੈਠ ਕੇ ਰਣਨੀਤੀ ਬਣਾ ਕੇ ਇਹ ਰਸਤੇ ਨੂੰ ਕਿਵੇਂ ਖਲਾਉਣਾ ਕਿਵੇਂ ਖੋਲਣਾ ਹੈ ਕਿਸਾਨਾਂ ਨਾਲ ਕਿਵੇਂ ਨਿਪਟਣਾ ਹੈ ਉਹਦੇ ਲਈ ਹਦੇਸ਼ ਦਿੱਤੇ ਗਏ ਇੱਕ ਨਾਲ ਇਹ ਗੱਲ ਹੋਰ ਵੀ ਕਹੀ ਗਈ ਹੈ ਕਿ ਉੱਥੇ ਦੋਨਾਂ ਹੀ ਪੁਲਿਸ ਅਧਿਕਾਰੀਆਂ ਨੂੰ ਰਾਈਟ ਹੋਏਗਾ ਕਿ ਤੁਸੀਂ ਜਿਵੇਂ ਮਰਜੀ ਹਾਲਾਤਾਂ ਦੇ ਮੁਤਾਬਕ ਫੈਸਲਾ ਲੈ ਸਕਦੇ ਹੋ ਕਰ ਸਕਦੇ ਹੋ ਤਾਂ ਮੇਰੇ ਦੋਸਤੋ ਇਸ ਸੰਕੇਤ ਨੇ ਜਿਹੜੇ ਏ ਮੋਰਚੇ ਲਈ ਬਹੁਤ ਹੀ ਵਧੀਆ ਨਹੀਂ ਅਸੀਂ ਤਾਂ ਮੰਗੇ ਕਰਦੇ ਆ ਕਿ ਇਹ ਖੁੱਲਣ ਗੇਟ ਤੇ ਦੇਸ਼ ਦੇ ਕਿਸਾਨ ਨੂੰ ਦਿੱਲੀ ਆਪਣੀ ਰਾਜਧਾਨੀ ਦੇ ਅੰਦਰ ਆਪਣੇ ਟਰੈਕਟਰਾਂ ਦੇ ਰਾਹੀਂ ਜਾਣ ਦਿੱਤਾ ਜਾਏ ਕਿਉਂ ਟਰੈਕਟਰ ਕਹਿ ਰਹੇ ਆਸੀਂ ਸਾਡੀ ਕੋਈ ਜਿੱਦ ਨਹੀਂ ਇੰਨਾ ਟਰੈਕਟਰਾਂ ਦੇ ਵਿੱਚ ਸਾਡੇ ਇਹ ਟਰਾਲੀਆਂ ਘਰ ਨੇ ਸਾਡੇ ਇਹ ਚ ਰਾਸ਼ਨ ਹੈ ਸਾਨੂੰ ਗਰਮੀ ਤੋਂ ਬਚਾਉਣ ਲਈ ਸਾਨੂੰ بارشਾਂ ਤੋਂ ਬਚਾਉਣ ਲਈ ਇਹ ਸਾਡੇ ਮਕਾਨ ਨੇ ਔਰ ਸਰਕਾਰ ਦੇ ਸੁਭਾਤ ਤੋਂ ਅਸੀਂ ਵਾਕਿਬ ਆ ਪਹਿਲਾ ਅਸੀਂ 13 ਮਹੀਨੇ ਦਿੱਲੀ ਦੇ ਬਾਰਡਰਾਂ ਦੇ ਬਹਿ ਕੇ ਦੇਖਿਆ ਸੋ ਇਸ ਕਰਕੇ ਟਰੈਕਟਰਾਂ ਬਿਨਾ ਟਰਾਲੀਆਂ ਬਿਨਾ ਸਾਡਾ ਦਿੱਲੀ ਜਾ ਕੇ ਅੰਦੋਲਨ ਹੋ ਪਾਉਣਾ ਵਾਜਬ ਨਹੀਂ ਹੈ ਸੋ ਇਸ ਕਰਕੇ ਮੇਰੇ ਦੋਸਤੋ ਕਿਸੇ ਤਰ੍ਹਾਂ ਦਾ ਵੀ ਆਪਣੇ ਇਹਨਾਂ ਪ੍ਰੋਟੈਸਟਾਂ ਦੇ ਖਿਲਾਫ ਇਹਨਾਂ ਧਰਨਿਆਂ ਦੇ ਖਿਲਾਫ ਇਹਨਾਂ ਮੋਰਚਿਆਂ ਦੇ ਖਿਲਾਫ ਪੁਲਿਸ ਕਿਸੇ ਤਰ੍ਹਾਂ ਦਾ ਕੋਈ ਗਲਤ ਸੋਚ ਬਣਾਵੇ ਆਪਦੇ ਮਨ 'ਚ ਉਦੋਂ ਪਹਿਲਾਂ ਪਹਿਲਾਂ ਮੇਰੀ ਮੇਰੇ ਹੱਥ ਜੋੜ ਕੇ ਬੇਨਤੀ ਹੈ ਸਾਰੇ ਕਿਸਾਨ ਵੀਰਾਂ ਨੂੰ ਕਿ ਇੱਕ ਵੀ ਕਿਸਾਨ ਹੁਣ ਘਰੇ ਬੈਠਾ ਨਹੀਂ ਰਹਿਣਾ ਚਾਹੀਦਾ ਜਿਹੜਾ ਵੀ ਬੀਕੇਯੂ ਇਕਤਾ ਸਿੱਧੂਪੁਰ ਦਾ ਜਾਂ ਕਿਸੇ ਵੀ ਜਥੇਬੰਦੀ ਦਾ ਮੈਂ ਇਕੱਲੀ ਬੀਕੇਯੂ ਇਕਤਾ ਸਿੱਧੂਪੁਰ ਦੀ ਗੱਲ ਵੀ ਨਹੀਂ ਕਰਦਾ ਮੈਂ ਕਹਿੰਦਾ ਕਿ ਜਿਸ ਕਿਸ ਜਿਹੜੀ ਵੀ ਜਥੇਬੰਦੀ ਇਸ ਮੋਰਚੇ ਨਾਲ ਜੁੜੀ ਆ ਜਾਂ ਜਿਹੜਾ ਵੀ ਕਿਸਾਨ ਮਹਿਸੂਸ ਕਰਦਾ ਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਮਿਲਣਾ ਚਾਹੀਦਾ ਹੈ ਸੀ2+50 ਨਾਲ ਫਸਲ ਦਾ ਭਾਅ ਮਿਲਣਾ ਚਾਹੀਦਾ ਹੈ ਕਿਸਾਨ ਦੀ ਕਰਜ਼ ਮੁਕਤੀ ਹੋਣੀ ਚਾਹੀਦੀ ਹੈ ਮਜ਼ਦੂਰਾਂ ਨੂੰ ਘੱਟੋ ਘੱਟ 200 ਦਿਨ ਨਰੇਗਾ 'ਚ ਕੰਮ ਮਿਲਣਾ ਚਾਹੀਦਾ ਹੈ ਜਿਹੜੇ ਲੋਕੇ ਚਾਹੁੰਦੇ ਨੇ ਨਾ ਜਾਂ ਜਿਹੜੇ ਚਾਹੁੰਦੇ ਨੇ ਕਿ ਲਖੀਮਪੁਰ ਵਾਲਿਆਂ ਨੂੰ ਇਨਸਾਫ ਮਿਲੇ ਉਹਨਾਂ ਤਮਾਮ ਲੋਕਾਂ ਨੂੰ ਮੇਰੇ ਹੱਥ ਜੋੜ ਕੇ ਬੇਨਤੀ ਆ ਪ੍ਰਭੂ ਕਿ 2 ਦਿਨਾਂ ਦੇ ਵਿੱਚ ਵਿੱਚ ਅੱਜ 17 ਤਰੀਕ ਹੋ ਗਈ 18 ਤੇ 19 ਆਪਣੇ ਕੋਲ ਹੈ 18 19 20 ਤੱਕ ਜਾਂਦੇ ਜਾਂਦੇ ਆਓ ਤੱਕੜੇ ਹੋ ਕੇ ਪੂਰੀ ਤਾਕਤ ਦੇ ਨਾਲ ਇਹਨਾਂ ਮੋਰਚਾਂ ਨੂੰ ਭਰੀਏ ਤਾਂ ਕਿ ਸਰਕਾਰ ਨੂੰ ਸੋਚਣ ਲਈ ਮਜਬੂਰ ਕਰੀਏ ਕਿ ਕਿਸਾਨਾਂ ਦੇ ਮਸਲੇ ਦਾ ਹੱਲ ਕਰੇ ਕਿਉਂ ਮੈਂ ਕਹਿ ਰਿਹਾ ਗੱਲ ਇਹ ਕਿ ਦੋਸਤੋ ਇੱਕ ਪਾਸੇ ਉਸੇ ਦਿਨ ਦਾ ਸੁਪਰੀਮ ਕੋਰਟ ਨੇ ਕਿਹਾ ਕਿ ਭਾਈ ਤੁਹਾਡਾ ਦੇ ਕਿਸਾਨਾਂ ਦੇ ਵਿੱਚ ਵਿਸ਼ਵਾਸ ਪਤਲਾ ਪੈ ਗਿਆ ਤੁਸੀਂ ਕੋਈ ਮੀਡੀਏਟਰ ਵਿੱਚ ਪਾ ਕੇ ਕਿਸਾਨਾਂ ਨਾਲ ਗੱਲਬਾਤ ਚਲਾਓ ਗੱਲਬਾਤ ਕਰੋ ਲੇਕਿਨ ਅੱਜ ਤੱਕ ਉਦੋਂ ਤੋਂ ਲੈ ਕੇ ਸਰਕਾਰ ਨੇ ਕਿਸੇ ਤਰ੍ਹਾਂ ਦੀ ਕਿਸਾਨਾਂ ਨਾਲ ਗੱਲ ਕਰਨ ਦੀ ਲੋੜ ਨਹੀਂ ਸਮਝੀ ਇਹਦਾ ਮਤਲਬ ਇਹ ਨਿਕਲਦਾ ਹੈ ਕਿ ਸਰਕਾਰ ਦੇ ਮਨਸ਼ੇ ਸਰਕਾਰ ਦੇ ਇਰਾਦੇ ਠੀਕ ਨਹੀਂ ਹੈ پاک ਨਹੀਂ ਹੈ ਸੋ ਇਸ ਲਈ ਮੇਰੀ ਹੱਥ ਜੋੜ ਕੇ ਬੇਨਤੀ ਹੈ ਇਹਨਾਂ ਇਰਾਦਿਆਂ ਦਾ ਮੁਕਾਬਲਾ ਕਰਨ ਦੇ ਲਈ ਆਓ ਇਹਨਾਂ ਮੋਰਚਾਂ ਨੂੰ ਹੋਰ ਪੂਰੀ ਤਾਕਤ ਦੇ ਨਾਲ ਤਕੜੇ ਕਰੀਏ ਔਰ ਇਹਨਾਂ ਮੋਰਚਾਂ ਨੂੰ ਜਿਚਾ ਕੇ ਜਿੱਤ ਤੱਕ ਲੈ ਕੇ ਜਾਈਏ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ